ਜੀ ਪ੍ਰਧਾਨ ਜੀ, ਅੱਜ ਕੈਂਡਲ ਮਾਰਚ ਕੀਤਾ ਜਾ ਰਿਹਾ ਹੁਸ਼ਿਆਰਪੁਰ ਦੇ ਵਿੱਚ, ਆਹ ਜਿਹੜੀ ਨੌਜਵਾਨ ਇੱਕ ਛੋਟੇ ਜਿਹੇ ਬੱਚੇ ਨਾਲ ਘਟਨਾ ਵਾਪਰੀ ਹੈ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਸ਼ਹਿਰ ਫਿਲੌਰ ਦੇ ਵਿੱਚ ਜਿਹੜਾ ਆ ਕੈਂਡਲ ਮਾਰਚ ਕਰ ਰਹੇ ਆ। ਉਹ ਜਿਹੜਾ ਮਾਸੂਮ ਬੱਚਾ ਆ ਹੁਸ਼ਿਆਰਪੁਰ ਦੇ ਵਿੱਚ, ਜਿਹੜਾ ਬਹੁਤ ਘਟੀਆ ਤਰੀਕੇ ਨਾਲ ਜਿਹਨੂੰ ਤਸ਼ੱਦਦ ਕਰਕੇ, ਜਿਹਨੂੰ ਮੰਨ ਲਓ ਵੀ ਇਦਾਂ ਦੇ ਕਰਮ ਕਰਕੇ ਮਾਰਿਆ ਗਿਆ, ਉਹਦੇ ਕਰਕੇ ਲੋਕਾਂ ਦੇ ਵਿੱਚ ਰੋਸ ਸੀਗਾ ਵੀ ਮੰਨ ਲਓ ਜਿਹੜਾ ਇੰਨੀ ਅਹ, ਮੰਨ ਲਓ ਧੱਕੇਸ਼ਾਹੀ ਕੀਤੀ ਉਹ ਬੱਚੇ ਨਾਲ, ਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿਵਾਉਣ ਲਈ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿਵਾਉਣ ਦੇ ਲਈ ਇਹ ਜਿਹੜਾ ਕੈਂਡਲ ਮਾਰਚ ਆ ਇੱਕ ਮਲਹਮ ਦਾ ਕੰਮ ਕਰੂਗਾ, ਜਿਹੜਾ ਪਰਿਵਾਰ ਨੂੰ ਵੀ ਪ- ਪਤਾ ਲੱਗੂਗਾ ਵੀ ਸਾਡੇ ਲਈ ਕੋਈ ਨਾ ਕੋਈ ਬੋਲਦੇ ਆ। ਪਰ ਇਸ ਕਰਕੇ ਜਿਹੜਾ ਕੈਂਡਲ ਮਾਰਚ ਆ ਫਿਲੌਰ ਸ਼ਹਿਰ ਦੇ ਵਿੱਚ ਕਰਦੇ ਆ। ਅਸੀਂ ਮੰਗ ਕਰਦੇ ਆ ਵੀ ਜਿੱਦਾਂ ਅੱਜ ਦੀ ਨਵੀਂ ਘਟਨਾ ਹੋਰ ਇੱਕ ਵਾਪਰ ਗਈ ਜਲੰਧਰ ਦੇ ਵਿੱਚ, ਜਿਹੜਾ ਇੱਕ ਪ੍ਰਵਾਸੀ ਮਜ਼ਦੂਰ ਸੀ ਜਿਹਨੇ ਛੋਟੀ ਜਿਹੀ ਪੰਜ ਛੇ ਸਾਲ ਦੀ ਬੱਚੀ ਨੂੰ ਚੱਕ ਕੇ ਲਿਜਾ ਕੇ ਕਮਰੇ 'ਚ ਉਹਨੂੰ ਅਹ, ਨਗਨ ਦੇਖਿਆ ਗਿਆ, ਜਿਹੜੇ ਉਹਦੇ ਅਹ, ਬੱਚੇ ਦੀ ਮਾਂ ਸੀ ਉਹਨੂੰ ਦੇਖਿਆ ਗਿਆ, ਉਹਦੇ ਉਹਦੇ ਵੀ ਉਹਦੀ ਜਿਹੜੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜਿਹੜਾ ਦੋਸ਼ੀ ਆ, ਜਿਹੜੇ ਜਿਹੜੇ ਹੁਸ਼ਿਆਰਪੁਰ ਦੇ ਵਿੱਚ ਬੱਚੇ ਨੂੰ ਮਾਰਿਆ, ਉਹਨੂੰ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਮੰਗ ਕਰਦੇ ਆ ਅਸੀਂ, ਅਹ, ਬੇਨਤੀ ਕਰਦੇ ਆ ਵੀ ਜਿਹੜੇ ਇਦਾਂ ਦੇ ਮਾੜੇ ਅਨਸਰ ਆ ਉਹਨਾਂ ਨੂੰ ਇੱਥੋਂ ਚੱਲਦਾ ਕੀਤਾ ਜਾਣਾ ਚਾਹੀਦਾ।
ਇਹ ਜਿਹੜਾ ਕੈਂਡਲ ਮਾਰਚ ਹੈ ਕਿੱਥੇ ਤੱਕ ਕੀਤਾ ਜਾਊ?
ਇਹ ਅਸੀਂ ਸ਼ਹਿਰ ਦੇ ਵਿੱਚ ਕੱਢਾਂਗੇ, ਇੱਥੋਂ ਤੁਰਾਂਗੇ ਬਾਬਾ ਸਾਹਿਬ ਅੰਬੇਡਕਰ ਦੇ ਚੌਂਕ ਚੋਂ ਤੇ ਵਾਲਮੀਕ ਚੌਂਕ ਚੌਂਕ ਤੋਂ ਹੁੰਦਾ ਹੋਇਆ ਸ਼ਹਿਰ ਦੇ ਵਿੱਚ ਦੀ ਬਾਬਾ ਸਾਹਿਬ ਦੇ ਚੌਂਕ ਦੇ ਵਿੱਚ ਆ ਕੇ ਸਮਾਪਤ ਕਰਾਂਗੇ।
ਹਾਂਜੀ ਪੁਰਸ਼ੋਤਮ ਜੀ, ਅੱਜ ਜਿਹੜਾ ਕੈਂਡਲ ਮਾਰਚ ਕੀਤਾ ਜਾ ਰਿਹਾ, ਕੀ ਕਹਿਣਾ?
ਅੱਜ ਜਿਹੜਾ ਅਸੀਂ ਕੈਂਡਲ ਮਾਰਚ ਲੋਕ ਇਨਸਾਫ ਮੰਚ ਵੱਲੋਂ ਤੇ ਭਰਾਤਰੀ ਜਥੇਬੰਦੀਆਂ ਦੇ ਲੋਕਾਂ ਨੂੰ ਨਾਲ ਲੈ ਕੇ ਕਰ ਰਹੇ ਹਾਂ, ਜਿਹਦਾ ਮੁੱਖ ਮਕਸਦ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਿਛਲੇ ਦਿਨੀ ਹੁਸ਼ਿਆਰਪੁਰ ਦੇ ਵਿੱਚ ਇੱਕ ਬਹੁਤ ਜਿਹੜੀ ਮਾੜੀ ਤੇ ਮੰਦਭਾਗੀ ਘਟਨਾ ਵਾਪਰੀ ਆ, ਜਿਹਦੇ ਵਿੱਚ ਇੱਕ ਛੋਟਾ ਬੱਚਾ ਹਰਵੀਰ, ਜਿਹਦੇ ਨਾਲ ਬਹੁਤ ਹੀ ਜ਼ਿਆਦਾ ਅ, ਗਲਤ ਤਰੀਕੇ ਦੇ ਨਾਲ ਕੁਕਰਮ ਕੀਤਾ ਗਿਆ, ਉਸ ਤੋਂ ਬਾਅਦ ਉਹਦੀ ਜਿਹੜੀ ਜਾਨ ਲੈ ਲਈ ਗਈ, ਕਤਲ ਕਰ ਦਿੱਤਾ ਗਿਆ। ਇਹ ਅਸੀਂ ਸਮਝਦੇ ਹਾਂ ਕਿ ਬਹੁਤ ਹੀ ਜ਼ਿਆਦਾ ਘਿਨਾਉਣੀ ਜਿਹੜੀ ਆ ਇਹ ਹਰਕਤ ਹੋਈ ਆ। ਇਹਦੇ ਖਿਲਾਫ ਜਿਹੜਾ ਵੀ ਉਹਦਾ ਦੋਸ਼ੀ ਆ, ਦੋਸ਼ੀ ਦੇ ਖਿਲਾਫ ਘੱਟ ਤੋਂ ਘੱਟ ਉਹਨੂੰ ਜਿਹੜੀ ਮੌਤ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਅਸੀਂ ਇਹ ਅੱਜ ਇੱਥੇ ਲੋਕ ਇਨਸਾਫ ਵੱਲੋਂ ਮੰਚ ਵੱਲੋਂ ਜਿਹੜੀ ਮੰਗ ਵੀ ਕਰਦੇ ਹਾਂ।
ਇੱਕ ਜਿੱਦਾਂ ਹੋਰ ਵੀ ਦੋ ਤਿੰਨ ਦਿਨ ਤੋਂ ਆ ਰਹੀਆਂ ਇਹ ਪ੍ਰਵਾਸੀ ਆ ਜਿਹੜੇ, ਇਦਾਂ ਦੀਆਂ ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਨਿਕਲ ਕੇ ਆ ਰਹੀਆਂ, ਕੀ ਲੱਗਦਾ ਤੁਹਾਨੂੰ ਵੀ ਪ੍ਰਸ਼ਾਸਨ ਨੂੰ ਆ ਜਿਹੜਾ ਇਸ ਵੇਲੇ ਇਸ ਤੇ ਕੋਈ ਕੜਾ ਕਾਨੂੰਨ ਨਹੀਂ ਬਣਾਉਣਾ ਚਾਹੀਦਾ?
ਦੇਖੋ, ਉਹਦੇ ਲਈ ਇੱਕ ਇਹ ਆ ਵੀ ਜੇ ਇਸ ਬੰਦੇ ਨੇ ਕੋਈ ਮਾੜੀ ਹਰਕਤ ਕੀਤੀ, ਉਹ ਕਿਸੇ ਵੀ ਕਮਿਊਨਿਟੀ ਦਾ ਹੋਵੇ, ਚਾਹੇ ਉਹ ਪਰਦੇਸੀ ਹੋਵੇ, ਚਾਹੇ ਇੱਥੋਂ ਦਾ ਰਹਿਣ ਵਾਲਾ ਹੋਵੇ। ਔਰ ਕੱਲ ਦੀ ਤੁਸੀਂ ਫਰੀਦਕੋਟ ਦੀ ਵੀ ਇੱਕ ਘਟਨਾ ਸੁਣੀ ਹੋਣੀ ਆ, ਉੱਥੇ ਜਿਹੜੇ ਪੰਜਾਬ ਦੇ ਰਹਿਣ ਵਾਲੇ ਵਸਨੀਕ ਆ, ਉਹ ਤਿੰਨ ਜਣਿਆਂ ਨੇ ਛੇ ਸਾਲ ਦੇ ਬੱਚੇ ਦੇ ਨਾਲ ਅਹ, ਕਹਿ ਲਓ ਮੰਨ ਲਓ ਰੇਪ ਕੀਤਾ। ਉਹਨਾਂ ਨਾਲ ਤਿੰਨ ਜਣਿਆਂ ਨੇ ਉਹਦੇ ਨਾਲ ਗਲਤ ਹਰਕਤ ਕੀਤੀ ਆ। ਜਿੱਥੇ ਉਹਨਾਂ ਨੇ ਉਹਦੀ ਗਲਤ ਹਰਕਤ ਕੀਤੀ, ਉਹ ਵੀ ਇਸ ਪੰਜਾਬ ਦੇ ਵਾਸੀ ਪੰਜਾਬੀ ਆ। ਕਹਿਣ ਤੋਂ ਭਾਵ ਕਿ ਕੋਈ ਵੀ ਕਮਿਊਨਿਟੀ ਦੇ ਵਿੱਚ ਚੰਗੇ ਮਾੜੇ ਬੰਦੇ ਹੋ ਸਕਦੇ ਆ। ਜੇ ਅਸੀਂ ਉਹਨੂੰ ਇਸ ਪਾਸੇ ਕੱਟੜਤਾ ਵਾਲੇ ਪਾਸੇ ਲੈ ਕੇ ਜਾਵਾਂਗੇ ਜਾਂ ਸਾਰੀ ਕਮਿਊਨਿਟੀ ਨੂੰ ਇੱਕ ਬੰਦੇ ਕਰਕੇ ਬਦਨਾਮ ਕਰਾਂਗੇ, ਲੱਗਦਾ ਇਹ ਠੀਕ ਨਹੀਂ। ਜਿਹੜਾ ਵੀ ਕੋਈ ਦੋਸ਼ੀ ਹੈਗਾ, ਉਹਨੂੰ ਕਾਰਵਾਈ ਜਿਹੜੀ ਆ ਉਹਦੇ ਤੇ ਖਿਲਾਫ ਕਰਕੇ ਉਹਨੂੰ ਸਜ਼ਾ ਜਿਹੜੀ ਦਵਾਉਣੀ ਚਾਹੀਦੀ ਹੈ, ਇਹ ਜ਼ਿਆਦਾ ਜ਼ਰੂਰੀ ਆ।